ਅੱਜ ਫੇਰ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ। ਜਥਾ ਅੱਜ ਦੂਜੀ ਵਾਰ ਤੁਰਿਆ। ਜਥਾ ਤੁਰਿਆ ਕਿ ਅਸੀਂ ਦਿੱਲੀ ਜਾਵਾਂਗੇ, ਲੜਾਈ ਸਾਡੀ ਐਮਐਸਪੀ ਦੀ ਹੈ। ਪਿਛਲੀ 13 ਫਰਵਰੀ ਤੋਂ ਅਸੀਂ ਸ਼ੰਭੂ ਬਾਰਡਰ ਬੈਠੇ ਹਾਂ, ਕਿਸਾਨ ਜਥੇਬੰਦੀਆਂ ਦਾ ਕਹਿਣਾ, ਪਰ ਦਿੱਲੀ ਨਹੀਂ ਜਾਣ ਦਿੱਤਾ ਗਿਆ। ਇੰਡੀਅਨ ਫਾਰਮਰ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਬਹਿਰੂ ਇਸ ਵੇਲੇ ਮੇਰੇ ਨਾਲ ਸ਼ੰਭੂ ਮੋਰਚੇ ਤੋਂ ਨਾਲ ਜੁੜੇ ਨੇ। ਇੱਕ ਵਾਰ ਤੁਸੀਂ ਦੇਖੋ ਕਿ ਪਿੱਛੇ ਜਿਹੜਾ ਤੁਸੀਂ ਦੇਖ ਰਹੇ ਹੋ ਐਂਬੂਲੈਂਸ ਖੜੀਆਂ ਨੇ। ਇਸ ਅੱਜ ਦਾ ਜਿਹੜਾ ਪ੍ਰਬੰਧ ਹੈ, ਸਖਤ ਪ੍ਰਬੰਧ ਕੀਤਾ ਗਿਆ। ਕਈ ਐਂਬੂਲੈਂਸ ਆਲੇ ਦੁਆਲੇ ਵੀ ਖੜੀਆਂ ਨੇ ਇੱਥੇ ਤੇ ਕਿਸਾਨ ਅੱਗੇ ਜਾ ਰਹੇ ਨੇ। ਉਧਰੋਂ ਅਥਰੂ ਗੈਸ ਦੇ ਗੋਲੇ ਵੀ ਛੱਡੇ ਜਾ ਰਹੇ ਨੇ, ਪਰ ਅੱਗੇ ਐਂਟਰੀ ਨਹੀਂ ਹੈਗੀ, ਅੱਗੇ ਨੋ ਐਂਟਰੀ ਦਾ ਬੋਰਡ ਹੈ। ਬਹਿਰੂ ਸਾਹਿਬ, ਪੈਦਲ ਮਾਰਚ ਕਰ ਰਹੇ ਸੀ ਤੁਸੀਂ ਕਿ ਪੈਦਲ ਜਾਵਾਂਗੇ, ਦਿੱਲੀ ਜਾਵਾਂਗੇ, ਟਰੈਕਟਰ ਟਰਾਲੀਆਂ ਦੇ ਲੈ ਕੇ ਜਾਵਾਂਗੇ, ਹੁਣ ਵੀ ਜਵਾਬ ਹੈ?
ਨਹੀਂ, ਅਸੀਂ ਸੁਪਰੀਮ ਕੋਰਟ ਸਾਨੂੰ ਅਪੀਲਾਂ ਕਰ ਰਿਹਾ ਸੀ, ਹਾਈ ਕੋਰਟ ਅਪੀਲਾਂ ਕਰ ਰਿਹਾ ਸੀ, ਭਾਰਤ ਸਰਕਾਰ ਅਪੀਲਾਂ ਕਰ ਰਹੀ ਸੀ, ਹਰਿਆਣਾ ਦਾ ਮੁੱਖ ਮੰਤਰੀ ਅਪੀਲਾਂ ਕਰ ਰਿਹਾ ਸੀ ਲੰਮੇ ਸਮੇਂ ਤੋਂ ਵੀ ਟਰਾਲੀਆਂ ਰਾਹੀਂ ਨਹੀਂ, ਜੇ ਪੈਦਲ ਜਾਣਾ ਤਾਂ ਜਾ ਸਕਦੇ ਹੋ, ਤੁਸੀਂ ਵੀ ਦੇਸ਼ ਦੇ ਵਾਸੀ ਹੋ। ਤੇ ਅਸੀਂ ਬੜੀ ਗੰਭੀਰਤਾ ਨਾਲ ਇਹ ਵੇਖ ਕੇ ਵੀ ਚਲੋ ਵੇਖਦੇ ਹਾਂ, ਇਹ ਵੀ ਇਹਨਾਂ ਦਾ ਸੱਚ ਤਾਂ ਹੈ ਤਾਂ ਝੂਠ, ਪਰ ਇਹਦਾ ਪਰਦਾ ਲਾਹਣਾ ਚਾਹੀਦਾ, ਜਨਤਾ ਸਮਾਜ ਵਿੱਚ ਦੁਨੀਆ ਦੇ ਲੋਕਾਂ ਨੂੰ ਪਤਾ ਲੱਗੇ। ਡੱਲੇਵਾਲ ਸਾਹਿਬ ਦੋਵਾਂ ਫੋਰਮਾਂ ਦੀ ਰਾਏ ਨਾਲ ਉਹ ਮਰਨ ਵਰਤ ਤੇ ਬਹਿ ਗਏ 26 ਨਵੰਬਰ ਨੂੰ, ਤੇ ਅਸੀਂ ਫਿਰ ਵੀ 10 ਦਿਨ ਉਹਨਾਂ ਨੂੰ ਦਿੱਤੇ ਵੀ ਜਦੋਂ ਇੱਕ ਸਾਡਾ ਪ੍ਰਮੁੱਖ ਲੀਡਰ ਮਰਨ ਵਰਤ ਤੇ ਜਾਏਗਾ ਤੇ ਸ਼ਾਇਦ ਭਾਰਤ ਸਰਕਾਰ ਸਾਨੂੰ ਸੱਦਾ ਦੇਵੇ, ਟੇਬਲ ਤੇ ਮਾਹੌਲ ਕਰੇ। ਤੇ ਟੇਬਲ ਤੋਂ ਕਦੇ ਵੀ ਅੰਦੋਲਨਕਾਰੀ ਭੱਜਿਆ ਨਹੀਂ। ਨਾ ਦਿੱਲੀ ਮੋਰਚਾ ਜਦੋਂ ਚੱਲਿਆ ਉਦੋਂ ਵੀ ਟੇਬਲ ਤੇ ਅਸੀਂ ਰਹੇ ਹਾਂ, ਹੁਣ ਵੀ ਅਸੀਂ ਟੇਬਲ ਤੇ ਜਾਣਾ ਚਾਹ ਰਹੇ ਹਾਂ। ਤੇ ਉਹਦੇ ਅਸੀਂ 10 ਦਿਨ ਜਦੋਂ ਸਰਕਾਰ ਨੇ ਨਹੀਂ ਕੁਝ ਕੀਤਾ ਤੇ ਫਿਰ ਇੱਥੋਂ ਅਸੀਂ ਆਪਣੇ 6 ਤਰੀਕ ਨੂੰ ਪਰਸੋਂ ਭੇਜਿਆ ਜਿਹੜਾ ਜਥਾ 101 ਦਾ, ਆ ਵੇਖੋ ਆ ਜਾ ਰਿਹਾ।
ਤੁਸੀਂ ਐਂਬੂਲੈਂਸ ਦੇਖੋ ਕਿ ਲਗਾਤਾਰ ਜਿਹੜੇ ਮਰੀਜ਼ ਨੇ ਉਹ ਭੇਜੇ ਜਾ ਰਹੇ ਨੇ, ਜ਼ਖਮੀ ਜਿਹੜੇ ਹੋ ਜਾਂਦੇ ਨੇ ਹਸਪਤਾਲ ਦੇ ਵਿੱਚ। ਜੀ,
ਮੈਂ ਬਹੁਤ ਉਮਰ ਦੇ ਮੋਰਚੇ ਵੇਖੇ ਨੇ, ਦਿੱਲੀ ਵਾਲਾ ਮੋਰਚਾ ਬੜਾ ਵਿਲੱਖਣਤਾ ਸੀ, ਇਸ ਮੋਰਚੇ ਨੇ ਤਾਂ ਕਮਾਲ ਕਰਤੀ ਸ਼ਾਂਤਮਈ ਰਹਿ ਕੇ। ਔਰ 9 ਮਹੀਨਿਆਂ ਤੋਂ ਬਾਅਦ ਜੇ ਮੋਰਚੇ ਤੋਂ ਕੋਈ ਪੁੱਛੇ ਹੀ ਨਾ, ਫਿਰ ਮਰਨ ਵਰਤ ਤੇ ਜਾਣਾ ਸਾਡਾ ਜਾਇਜ਼ ਏ, ਔਰ ਫਿਰ ਸ਼ਾਂਤਮਈ ਪੈਦਲ ਜਾਣਾ ਜਾਇਜ਼ ਏ। ਤੇ ਦੁੱਖ ਦੀ ਗੱਲ ਇਹ ਆ ਵੀ ਸਾਡਾ ਜਿਹੜਾ ਚਿਹਰਾ ਅਸੀਂ ਸੈਂਟਰ ਨੂੰ ਵਿਖਾਉਣਾ ਚਾਹੁੰਦੇ ਸੀ ਦੁਨੀਆ ਦੇ ਲੋਕਾਂ ਨੂੰ, ਅੱਜ ਮੈਂ ਸੁਪਰੀਮ ਕੋਰਟ ਨੂੰ ਸੰਬੋਧਨ ਹੋ ਕੇ ਕਹਿਣਾ ਚਾਹਣਾ ਵਾ, ਸੁਪਰੀਮ ਕੋਰਟ ਵਾਲਿਓ, ਨਿਆਂਪਾਲਿਕਾ ਵਾਲਿਓ, ਤੁਹਾਡੀ ਰਾਏ ਅਸੀਂ ਮੰਨ ਕੇ ਸਾਡੇ ਛੇ ਆਪਣੇ ਨਿਹੱਥੇ ਲੋਕ ਆਪਣੇ ਗਏ ਉੱਥੇ, ਉਹਨਾਂ ਨੇ ਪਰਸੋਂ ਸਾਡਾ 18 ਬੰਦੇ ਫੱਟੜ ਕੀਤੇ, ਸੀਰੀਅਸ ਕੀਤੇ, ਤੇ ਅੱਜ 8ਵਾਂ ਆ ਹੁਣੇ ਹੁਣੇ ਗੱਡੀ ਗਈ ਏ। ਤੇ ਸਾਡੇ ਉਹ ਯੋਧੇ ਜਿਹੜੇ ਉੱਥੇ ਗਏ ਨੇ, ਨਾ ਤਾਂ ਪਰਸੋਂ ਕਿਸੇ ਨੇ ਕੰਡ ਵਿਖਾਈ ਤੇ ਨਾ ਅੱਜ।
ਅੱਜ ਕਿੰਨੇ ਕੁ ਜ਼ਖਮੀ ਹੋਏ ਨੇ, ਅੱਜ ਦੀ ਕੋਈ ਹੈ ਜਾਣਕਾਰੀ?
ਅੱਜ ਹੁਣ 7 ਤੀਕਰ ਮੈਂ ਵੇਖਿਆ, ਮੈਂ ਉੱਥੇ ਸਵੇਰ ਦਾ ਇੱਥੇ ਹੀ ਲੱਗਿਆ ਡਟਿਆ, ਸੱਤਵੀਂ ਚਲੇ ਗਏ ਨੇ ਤੇ ਹਾਲੀ ਉੱਥੇ ਡਟੇ ਹੋਏ ਨੇ, ਮੋਰਚੇ ਤੇ ਲੱਗੇ ਹੋਏ ਨੇ। ਜਿੰਨਾ ਚਿਰ ਜਿਹੜਾ ਇੱਥੋਂ ਮੋਰਚੇ ਦਾ ਪ੍ਰਬੰਧ, ਜਿੰਨਾ ਮੋਰਚੇ ਦਾ ਸਿੜਿਆ ਨਹੀਂ ਜਾਂਦਾ, ਓਨਾ ਚਿਰ ਸਾਡੇ ਯੋਧੇ ਉੱਥੇ ਡਟੇ ਹੋਏ ਨੇ। ਅਸੀਂ ਅਪੀਲ ਕਰਦੇ ਹਾਂ ਨਿਆਂਪਾਲਕਾਂ ਨੂੰ, ਪਹਿਲੋਂ ਉੱਥੋਂ ਸ਼ੁਰੂ ਕਰਨਾ ਚਾਹੁੰਦੇ ਹਾਂ। ਨਿਆਂਪਾਲਕਾਂ, ਤੇਰੇ ਸੱਦੇ ਤੇ ਤੇਰੇ ਸੁਝਾਅ ਦੀ ਕਦਰ ਕਰਦਿਆਂ ਹੋਇਆਂ ਅਸੀਂ ਚੰਗੇ ਸ਼ਹਿਰੀ ਹਾਂ, ਅਸੀਂ ਤੇਰੀ ਗੱਲ ਮੰਨ ਕੇ ਪੈਦਲ ਗਏ ਹਾਂ। ਨਾ ਤਾਂ ਸਾਡਾ ਵੱਡਾ ਜਥਾ ਹੈ, ਨਾ ਹੁੱਲੜਬਾਜ਼ੀ ਹੈ ਤੇ ਨਾ ਕੋਈ ਸਾਡੇ ਕੋਲ ਹਥਿਆਰ ਹੈ। ਅਸੀਂ ਸ਼ਾਂਤਮਈ ਦਿੱਲੀ ਜਾਣਾ ਚਾਹੁੰਦੇ ਕਿ ਦਿੱਲੀ ਸਾਡਾ ਹੱਕ ਹੈ, ਅਸੀਂ ਦੇਸ਼ ਨੂੰ ਆਜ਼ਾਦ ਕਰਾ ਕੇ। ਸੋ ਅੱਜ ਜਿਹੜੀਆਂ ਇਹਨਾਂ ਦੀਆਂ ਘਿਨਾਉਣੀਆਂ ਹਰਕਤਾਂ ਤੇ ਮੈਂ ਵਿਸ਼ਵਾਸ ਨਾਲ ਕਹਿ ਸਕਦਾ ਮੋਰਚੇ ਵੱਲੋਂ ਦੋਵਾਂ ਖਨੌਰੀ ਤੇ ਇੱਥੋਂ ਜੋ ਸਾਡੀਆਂ ਨੀਤੀਆਂ, ਜੋ ਸਾਡੇ ਵਿਚਾਰ ਤੈਅ ਹੋ ਜਾਂਦੇ ਨੇ ਸਰਬਸੰਮਤੀ ਨਾਲ, ਉਹਨਾਂ ਨੂੰ ਅਸੀਂ ਪਿੱਛੇ ਵੀ ਸਿਰੇ ਚੜਾਏ ਤੇ ਹੁਣ ਵੀ ਚੜਾਵਾਂਗੇ। ਦਿੱਲੀ ਜਾ ਕੇ ਹੀ ਦਮ ਲਵਾਂਗੇ ਔਰ ਟੇਬਲ ਤੇ ਜੇ ਦੇਸ਼ ਦੇ ਹਾਲਾਤ ਨੂੰ ਇਹ ਸਮਝਦੇ ਨੇ ਨਾ ਵਿਗੜਨ ਤੇ ਟੇਬਲ ਤੇ ਸਾਨੂੰ ਸੱਦ ਲੈਣ ਤੇ ਇਹ ਮੂਵਮੈਂਟ ਨਹੀਂ ਤੇ ਸਾਡੀ ਜਾਰੀ ਰਹੇਗੀ।
ਜੀ। ਤੇ ਜਿਹੜਾ 101 ਦੇ ਜਥੇ ਜਾ ਰਹੇ ਨੇ, ਕਿੰਨੇ ਕੁ ਦਿਨਾਂ ਦਾ ਪ੍ਰੋਗਰਾਮ ਹੈ ਕਿ ਜਾਂ ਜਿੱਥੇ ਜਾਣਗੇ?
ਇਹ ਬੜੀ ਲੰਮੀ ਕਹਾਣੀ ਹੈ, ਉਹ ਤਾਂ ਨਹੀਂ ਦੱਸਾਂਗੇ। ਅਸੀਂ ਜਿਵੇਂ ਜਿਵੇਂ ਸਰਕਾਰ ਸਾਨੂੰ ਚਲਾਵੇਗੀ ਉਹਦਾ ਅਸੀਂ ਜਵਾਬ ਦੇਵਾਂਗੇ ਉਹਨਾਂ ਨੂੰ। ਅਸੀਂ ਸਰਕਾਰ ਦੇ ਜਿਹੜਾ ਵਿਚਾਰ ਹੈ, ਅਸੀਂ ਰੋਜ਼ਾਨਾ ਮੀਟਿੰਗ ਕਰਾਂਗੇ, ਕਿਉਂਕਿ ਹੁਣ ਬੜਾ ਵਿਸਫੋਟਕ ਹਾਲਾਤ ਵਿੱਚ ਇਹ ਦੋਵੇਂ ਮੋਰਚੇ ਪਹੁੰਚ ਗਏ ਨੇ। ਵੇਖੋ, 13ਵਾਂ ਦਿਨ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਤੇ ਇਹ ਅੱਜ ਸਾਡਾ ਦੂਜਾ ਜਥਾ ਗਿਆ ਹੈ ਤੇ ਅਸੀਂ ਨਿਰੰਤਰ ਇਹ ਲੜੀ ਟੁੱਟੇਗੀ ਨਹੀਂ।
ਜੀ, ਸੋ ਸਤਨਾਮ ਸਿੰਘ ਵੈਰੂ ਸਾਹਿਬ ਮੇਰੇ ਨਾਲ ਸੀ ਜਿਹੜੇ ਸ਼ੰਭੂ ਮੋਰਚੇ ਜੁੜੇ ਹੋਏ ਸੀ। ਹੁਣ ਦੀ ਜਾਣਕਾਰੀ ਲਈ ਤੁਸੀਂ ਦੇਖੀ, ਅਗਲੀ ਜੋ ਜਾਣਕਾਰੀ ਹੈ ਵੈਰੂ ਸਾਹਿਬ ਤੋਂ ਆਪਾਂ ਸਮੇਂ ਤੇ ਹਾਸਲ ਕਰਾਂਗੇ। ਧੰਨਵਾਦ। Recording on.
ਉਹਨੂੰ ਸੱਪ ਨੂੰ ਵੇਖਣ ਵਾਸਤੇ ਗਈ, ਜਦੋਂ ਉਹਨੇ ਸੱਪ ਨੇ ਉਹਨੂੰ ਦੱਸ ਦਿੱਤਾ, ਉਹਨੂੰ ਸੱਪ ਨੇ ਜਦੋਂ ਦੱਸਿਆ।
ਅੱਜ ਫੇਰ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ। ਜਥਾ ਅੱਜ ਦੂਜੀ ਵਾਰ ਤੁਰਿਆ। ਜਥਾ ਤੁਰਿਆ ਕਿ ਅਸੀਂ ਦਿੱਲੀ ਜਾਵਾਂਗੇ। ਲੜਾਈ ਸਾਡੀ ਐਮਐਸਪੀ ਦੀ ਹੈ। ਪਿਛਲੀ 13 ਫਰਵਰੀ ਤੋਂ ਅਸੀਂ ਸ਼ੰਭੂ ਬਾਰਡਰ ਬੈਠੇ ਹਾਂ, ਕਿਸਾਨ ਜਥੇਬੰਦੀਆਂ ਦਾ ਕਹਿਣਾ, ਪਰ ਦਿੱਲੀ ਨਹੀਂ ਜਾਣ ਦਿੱਤਾ ਗਿਆ। ਇੰਡੀਅਨ ਫਾਰਮਰ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਬਹਿਰੂ ਇਸ ਵੇਲੇ ਮੇਰੇ ਨਾਲ ਸ਼ੰਭੂ ਮੋਰਚੇ ਤੋਂ ਨਾਲ ਜੁੜੇ ਨੇ। ਇੱਕ ਵਾਰ ਤੁਸੀਂ ਦੇਖੋ ਕਿ ਪਿੱਛੇ ਜਿਹੜਾ ਤੁਸੀਂ ਦੇਖ ਰਹੇ ਹੋ ਐਂਬੂਲੈਂਸ ਖੜੀਆਂ ਨੇ। ਇਸ ਅੱਜ ਦਾ ਜਿਹੜਾ ਪ੍ਰਬੰਧ ਹੈ, ਸਖਤ ਪ੍ਰਬੰਧ ਕੀਤਾ ਗਿਆ। ਕਈ ਐਂਬੂਲੈਂਸ ਆਲੇ ਦੁਆਲੇ ਵੀ ਖੜੀਆਂ ਨੇ ਇੱਥੇ ਤੇ ਕਿਸਾਨ ਅੱਗੇ ਜਾ ਰਹੇ ਨੇ। ਉਧਰੋਂ ਅਥਰੂ ਗੈਸ ਦੇ ਗੋਲੇ ਵੀ ਛੱਡੇ ਜਾ ਰਹੇ ਨੇ, ਪਰ ਅੱਗੇ ਐਂਟਰੀ ਨਹੀਂ ਹੈਗੀ, ਅੱਗੇ ਨੋ ਐਂਟਰੀ ਦਾ ਬੋਰਡ ਹੈ। ਬਹਿਰੂ ਸਾਹਿਬ, ਪੈਦਲ ਮਾਰਚ ਕਰ ਰਹੇ ਸੀ ਤੁਸੀਂ ਕਿ ਪੈਦਲ ਜਾਵਾਂਗੇ, ਦਿੱਲੀ ਜਾਵਾਂਗੇ, ਟਰੈਕਟਰ ਟਰਾਲੀਆਂ ਦੇ ਲੈ ਕੇ ਜਾਵਾਂਗੇ, ਹੁਣ ਵੀ ਜਵਾਬ ਹੈ?
ਨਹੀਂ, ਅਸੀਂ ਸੁਪਰੀਮ ਕੋਰਟ ਸਾਨੂੰ ਅਪੀਲਾਂ ਕਰ ਰਿਹਾ ਸੀ, ਹਾਈ ਕੋਰਟ ਅਪੀਲਾਂ ਕਰ ਰਿਹਾ ਸੀ, ਭਾਰਤ ਸਰਕਾਰ ਅਪੀਲਾਂ ਕਰ ਰਹੀ ਸੀ, ਹਰਿਆਣਾ ਦਾ ਮੁੱਖ ਮੰਤਰੀ ਅਪੀਲਾਂ ਕਰ ਰਿਹਾ ਸੀ ਲੰਮੇ ਸਮੇਂ ਤੋਂ ਵੀ ਟਰਾਲੀਆਂ ਰਾਹੀਂ ਨਹੀਂ, ਜੇ ਪੈਦਲ ਜਾਣਾ ਤਾਂ ਜਾ ਸਕਦੇ ਹੋ, ਤੁਸੀਂ ਵੀ ਦੇਸ਼ ਦੇ ਵਾਸੀ ਹੋ। ਤੇ ਅਸੀਂ ਬੜੀ ਗੰਭੀਰਤਾ ਨਾਲ ਇਹ ਵੇਖ ਕੇ ਵੀ ਚਲੋ ਵੇਖਦੇ ਹਾਂ, ਇਹ ਵੀ ਇਹਨਾਂ ਦਾ ਸੱਚ ਤਾਂ ਹੈ ਤਾਂ ਝੂਠ, ਪਰ ਇਹਦਾ ਪਰਦਾ ਲਾਹੁਣਾ ਚਾਹੀਦਾ, ਜਨਤਾ ਸਮਾਜ ਵਿੱਚ ਦੁਨੀਆ ਦੇ ਲੋਕਾਂ ਨੂੰ ਪਤਾ ਲੱਗੇ।
ਡੱਲੇਵਾਲ ਸਾਹਿਬ ਦੋਵਾਂ ਫੋਰਮਾਂ ਦੀ ਰਾਏ ਨਾਲ ਉਹ ਮਰਨ ਵਰਤ ਤੇ ਬਹਿ ਗਏ 26 ਨਵੰਬਰ ਨੂੰ, ਤੇ ਅਸੀਂ ਫਿਰ ਵੀ 10 ਦਿਨ ਉਹਨਾਂ ਨੂੰ ਦਿੱਤੇ ਵੀ ਜਦੋਂ ਇੱਕ ਸਾਡਾ ਪ੍ਰਮੁੱਖ ਲੀਡਰ ਮਰਨ ਵਰਤ ਤੇ ਜਾਏਗਾ ਤੇ ਸ਼ਾਇਦ ਭਾਰਤ ਸਰਕਾਰ ਸਾਨੂੰ ਸੱਦਾ ਦੇਵੇ, ਟੇਬਲ ਤੇ ਮਾਹੌਲ ਕਰੇ।
ਜੀ
ਤੇ ਟੇਬਲ ਤੋਂ ਕਦੇ ਵੀ ਅੰਦੋਲਨਕਾਰੀ ਭੱਜਿਆ ਨਹੀਂ। ਨਾ ਦਿੱਲੀ ਮੋਰਚਾ ਜਦੋਂ ਚੱਲਿਆ ਉਦੋਂ ਵੀ ਟੇਬਲ ਤੇ ਅਸੀਂ ਰਹੇ ਹਾਂ, ਹੁਣ ਵੀ ਅਸੀਂ ਟੇਬਲ ਤੇ ਜਾਣਾ ਚਾਹ ਰਹੇ ਹਾਂ। ਤੇ ਉਹਦੇ ਅਸੀਂ 10 ਦਿਨ ਜਦੋਂ ਸਰਕਾਰ ਨੇ ਨਹੀਂ ਕੁਝ ਕੀਤਾ ਤੇ ਫਿਰ ਇੱਥੋਂ ਅਸੀਂ ਆਪਣੇ 6 ਤਰੀਕ ਨੂੰ ਪਰਸੋਂ ਭੇਜਿਆ ਜਿਹੜਾ ਜਥਾ
ਜੀ।
101 ਦਾ, ਆ ਵੇਖੋ ਆ ਜਾ ਰਿਹਾ ਜਾਰੀ ਇਹਨਾਂ ਦੀ ਮੁਰਦਾਬਾਦ ਜਿੰਦਾਬਾਦ ਮੈਂ ਕਹਿ ਸਕਦਾ।
ਦੇਖੋ ਤੁਸੀਂ ਐਂਬੂਲੈਂਸ ਦੇਖੋ ਕਿ ਲਗਾਤਾਰ ਜਿਹੜੇ ਮਰੀਜ਼ ਨੇ ਉਹ ਭੇਜੇ ਜਾ ਰਹੇ ਨੇ, ਜ਼ਖਮੀ ਜਿਹੜੇ ਹੋ ਜਾਂਦੇ ਨੇ ਹਸਪਤਾਲ ਦੇ ਵਿੱਚ। ਜੀ,
ਸੋ ਮੈਂ ਬਹੁਤ ਉਮਰ ਦੇ ਮੋਰਚੇ ਵੇਖੇ ਨੇ, ਦਿੱਲੀ ਵਾਲਾ ਮੋਰਚਾ ਬੜਾ ਵਿਲੱਖਣਤਾ ਸੀ, ਇਸ ਮੋਰਚੇ ਨੇ ਤਾਂ ਕਮਾਲ ਕਰਤੀ ਸ਼ਾਂਤਮਈ ਰਹਿ ਕੇ। ਔਰ 9 ਮਹੀਨਿਆਂ ਤੋਂ ਬਾਅਦ ਜੇ ਮੋਰਚੇ ਤੋਂ ਕੋਈ ਪੁੱਛੇ ਹੀ ਨਾ, ਫਿਰ ਮਰਨ ਵਰਤ ਤੇ ਜਾਣਾ ਸਾਡਾ ਜਾਇਜ਼ ਏ, ਔਰ ਫਿਰ ਸ਼ਾਂਤਮਈ ਪੈਦਲ ਜਾਣਾ ਜਾਇਜ਼ ਏ। ਤੇ ਦੁੱਖ ਦੀ ਗੱਲ ਇਹ ਆ ਵੀ ਸਾਡਾ ਜਿਹੜਾ ਚਿਹਰਾ ਅਸੀਂ ਸੈਂਟਰ ਨੂੰ ਵਿਖਾਉਣਾ ਚਾਹੁੰਦੇ ਸੀ ਦੁਨੀਆ ਦੇ ਲੋਕਾਂ ਨੂੰ, ਅੱਜ ਮੈਂ ਸੁਪਰੀਮ ਕੋਰਟ ਨੂੰ ਸੰਬੋਧਨ ਹੋ ਕੇ ਕਹਿਣਾ ਚਾਹਣਾ ਵਾਂ, ਸੁਪਰੀਮ ਕੋਰਟ ਵਾਲਿਓ, ਨਿਆਂਪਾਲਕਾ ਵਾਲਿਓ, ਤੁਹਾਡੀ ਰਾਏ ਅਸੀਂ ਮੰਨ ਕੇ ਸਾਡੇ ਛੇ ਆਪਣੇ ਅਨੱਥੇ ਲੋਕ ਆਪਣੇ ਗਏ ਉੱਥੇ, ਉਹਨਾਂ ਨੇ ਪਰਸੋਂ ਸਾਡਾ 18 ਬੰਦੇ ਫੱਟੜ ਕੀਤੇ, ਸੀਰੀਅਸ ਕੀਤੇ, ਤੇ ਅੱਜ 8ਵਾਂ ਆ ਹੁਣੇ ਹੁਣੇ ਗੱਡੀ ਗਈ ਏ। ਤੇ ਸਾਡੇ ਉਹ ਯੋਧੇ ਜਿਹੜੇ ਉੱਥੇ ਗਏ ਨੇ, ਨਾ ਤਾਂ ਪਰਸੋਂ ਕਿਸੇ ਨੇ ਕੰਡ ਵਿਖਾਈ ਤੇ ਨਾ ਅੱਜ।
ਅੱਜ ਕਿੰਨੇ ਕੁ ਜ਼ਖਮੀ ਜਿਹੇ ਹੋਏ ਨੇ, ਅੱਜ ਦੀ ਕੋਈ ਹੈ ਜਾਣਕਾਰੀ?
ਅੱਜ ਹੁਣ 7 ਤੀਕਰ ਮੈਂ ਵੇਖਿਆ, ਮੈਂ ਉੱਥੇ ਸਵੇਰ ਦਾ ਇੱਥੇ ਹੀ ਲੱਗਿਆ ਡਟਿਆ, ਸੱਤਵੀਂ ਚਲੇ ਗਏ ਨੇ ਤੇ ਹਾਲੀ ਉੱਥੇ ਡਟੇ ਹੋਏ ਨੇ, ਮੋਰਚੇ ਤੇ ਲੱਗੇ ਹੋਏ ਨੇ। ਜਿੰਨਾ ਚਿਰ ਜਿਹੜਾ ਇੱਥੋਂ ਮੋਰਚੇ ਦਾ ਪ੍ਰਬੰਧ, ਜਿੰਨਾ ਮੋਰਚੇ ਦਾ ਸਿੜਿਆ ਨਹੀਂ ਜਾਂਦਾ, ਓਨਾ ਚਿਰ ਸਾਡੇ ਯੋਧੇ ਉੱਥੇ ਡਟੇ ਹੋਏ ਨੇ। ਅਸੀਂ ਅਪੀਲ ਕਰਦੇ ਹਾਂ ਨਿਆਂਪਾਲਕਾਂ ਨੂੰ, ਪਹਿਲੋਂ ਉੱਥੋਂ ਸ਼ੁਰੂ ਕਰਨਾ ਚਾਹੁੰਦੇ ਹਾਂ, ਨਿਆਂਪਾਲਕਾਂ ਤੇਰੇ ਸੱਦੇ ਤੇ ਤੇਰੇ ਸੁਝਾਅ ਦੀ ਕਦਰ ਕਰਦਿਆਂ ਹੋਇਆਂ ਅਸੀਂ ਚੰਗੀ ਸ਼ਹਿਰੀ ਹਾਂ, ਅਸੀਂ ਤੇਰੀ ਗੱਲ ਮੰਨ ਕੇ ਪੈਦਲ ਗਏ ਹਾਂ। ਨਾ ਤਾਂ ਸਾਡਾ ਵੱਡਾ ਜਥਾ ਹੈ, ਨਾ ਹੁੱਲੜਬਾਜ਼ੀ ਹੈ ਤੇ ਨਾ ਕੋਈ ਸਾਡੇ ਕੋਲ ਹਥਿਆਰ ਹੈ। ਅਸੀਂ ਸ਼ਾਂਤਮਈ ਦਿੱਲੀ ਜਾਣਾ ਚਾਹੁੰਦੇ ਹਾਂ ਕਿ ਦਿੱਲੀ ਸਾਡਾ ਹੱਕ ਹੈ, ਅਸੀਂ ਦੇਸ਼ ਨੂੰ ਆਜ਼ਾਦ ਕਰਾ ਕੇ। ਸੋ ਅੱਜ ਜਿਹੜੀਆਂ ਇਹਨਾਂ ਦੀਆਂ ਘਿਨਾਉਣੀਆਂ ਹਰਕਤਾਂ ਤੇ ਮੈਂ ਵਿਸ਼ਵਾਸ ਨਾਲ ਕਹਿ ਸਕਦਾ ਮੋਰਚੇ ਵੱਲੋਂ ਦੋਵਾਂ ਖਨੌਰੀ ਤੇ ਇੱਥੋਂ ਜੋ ਸਾਡੀਆਂ ਨੀਤੀਆਂ, ਜੋ ਸਾਡੇ ਵਿਚਾਰ ਤੈਅ ਹੋ ਜਾਂਦੇ ਨੇ ਸਰਬਸੰਮਤੀ ਨਾਲ, ਉਹਨਾਂ ਨੂੰ ਅਸੀਂ ਪਿੱਛੇ ਵੀ ਸਿਰੇ ਚੜਾਏ ਤੇ ਹੁਣ ਵੀ ਚੜਾਵਾਂਗੇ, ਦਿੱਲੀ ਜਾ ਕੇ ਹੀ ਦਮ ਲਵਾਂਗੇ। ਔਰ ਟੇਬਲ ਤੇ ਜੇ ਦੇਸ਼ ਦੇ ਹਾਲਾਤ ਨੂੰ ਇਹ ਸਮਝਦੇ ਨੇ ਨਾ ਵਿਗੜਨ ਤੇ ਟੇਬਲ ਤੇ ਸਾਨੂੰ ਸੱਦ ਲੈਣ, ਤੇ ਇਹ ਮੂਵਮੈਂਟ ਨਹੀਂ ਤੇ ਸਾਡੀ ਜਾਰੀ ਰਹੇਗੀ।
ਜੀ, ਤੇ ਜਿਹੜਾ 101 ਦੇ ਜਿੱਥੇ ਜਾ ਰਹੇ ਨੇ, ਕਿੰਨੇ ਕੁ ਦਿਨਾਂ ਦਾ ਪ੍ਰੋਗਰਾਮ ਹੈ ਕਿ ਜਾਂ ਜਿੱਥੇ ਜਾਣਗੇ?
ਸੋ ਇਹ ਬੜੀ ਲੰਮੀ ਕਹਾਣੀ ਹੈ, ਉਹ ਤਾਂ ਨਹੀਂ ਦੱਸਾਂਗੇ। ਅਸੀਂ ਜਿਵੇਂ ਜਿਵੇਂ ਸਰਕਾਰ ਸਾਨੂੰ ਚਲਾਵੇਗੀ ਉਹਦਾ ਅਸੀਂ ਜਵਾਬ ਦੇਵਾਂਗੇ ਉਹਨਾਂ ਨੂੰ। ਅਸੀਂ ਸਰਕਾਰ ਦੇ ਜਿਹੜਾ ਵਿਚਾਰ ਹੈ, ਅਸੀਂ ਰੋਜ਼ਾਨਾ ਮੀਟਿੰਗ ਕਰਾਂਗੇ, ਕਿਉਂਕਿ ਹੁਣ ਬੜਾ ਵਿਸਫੋਟਕ ਹਾਲਾਤ ਵਿੱਚ ਇਹ ਦੋਵੇਂ ਮੋਰਚੇ ਪਹੁੰਚ ਗਏ ਨੇ। ਵੇਖੋ, 13ਵਾਂ ਦਿਨ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਤੇ ਇਹ ਅੱਜ ਸਾਡਾ ਦੂਜਾ ਜਥਾ ਗਿਆ ਹੈ ਤੇ ਅਸੀਂ ਨਿਰੰਤਰ ਇਹ ਲੜੀ ਟੁੱਟੇਗੀ ਨਹੀਂ।
ਜੀ, ਸੋ ਸਤਨਾਮ ਸਿੰਘ ਵੈਰੂ ਸਾਹਿਬ ਮੇਰੇ ਨਾਲ ਸੀ ਜਿਹੜੇ ਸ਼ੰਭੂ ਮੋਰਚੇ ਜੁੜੇ ਹੋਏ ਸੀ। ਹੁਣ ਦੀ ਜਾਣਕਾਰੀ ਲਈ ਤੁਸੀਂ ਦੇਖੀ, ਅਗਲੀ ਜੋ ਜਾਣਕਾਰੀ ਹੈ ਵੈਰੂ ਸਾਹਿਬ ਤੋਂ ਆਪਾਂ ਸਮੇਂ ਤੇ ਹਾਸਲ ਕਰਾਂਗੇ। ਧੰਨਵਾਦ।